ਪੰਜਾਬ ਸਰਕਾਰ ਦੀ ਨੀਤੀਆਂ ਖਿਲਾਫ ਪੰਜਾਬ ਸਿਵਲ ਮੈਡੀਕਲ ਐਸੋਸੀਏਸ਼ਨ ਦੇ ਸੱਦੇ ਤੇ ਸੂਬੇ ਭਰ ਦੇ ਸਰਕਾਰੀ ਹਸਪਤਾਲ ਅਤੇ ਸਿਹਤ ਕੇਂਦਰ ਦੇ ਡਾਕਟਰਾਂ ਵੱਲੋਂ ਅੱਜ ਤੋਂ ਹੜਤਾਲ ਤੇ ਜਾਂਦਿਆਂ ਅੱਧੇ ਦਿਨ ਲਈ OPD ਸੇਵਾਵਾਂ ਨੂੰ ਬੰਦ ਕਰ ਦਿੱਤਾ ਗਿਆ ਅਤੇ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ 11 ਸਤੰਬਰ ਨੂੰ ਵਿੱਤ ਮੰਤਰੀ ਨਾਲ ਹੋਣ ਵਾਲੀ ਮੀਟਿੰਗ ਸਫਲ ਨਹੀਂ ਰਹਿੰਦੀ ਤਾਂ OPD ਸਣੇ ਹੋਰ ਸੇਵਾਵਾਂ ਨੂੰ ਪੱਕੇ ਤੌਰ ਤੇ ਬੰਦ ਕਰ ਦਿੱਤਾ ਜਾਵੇਗਾ। ਹਾਲਾਂਕਿ ਇਸ ਦੌਰਾਨ ਐਮਰਜੈਂਸੀ ਸੇਵਾਵਾਂ ਨੂੰ ਚਾਲੂ ਰੱਖਿਆ ਜਾਵੇਗਾ। ਉੱਥੇ ਮਰੀਜ਼ ਕਾਫੀ ਪਰੇਸ਼ਾਨ ਹੋ ਰਹੇ ਹਨ, ਜਿਹੜੇ ਕਿ ਕਈ ਘੰਟਿਆਂ ਤੋਂ ਡਾਕਟਰ ਦਾ ਇੰਤਜ਼ਾਰ ਕਰ ਰਹੇ ਹਨ, ਲੇਕਿਨ ਹਲੇ ਵੀ ਪੁੱਛ ਪੜਤਾਲ ਕਰਨ ਵਾਲਾ ਕੋਈ ਨਹੀਂ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਡਾਕਟਰਾਂ ਅਤੇ ਮਰੀਜ਼ਾਂ ਵੱਲੋਂ ਹੋਰ ਕੀ ਕਿਹਾ ਗਿਆ।
समराला चौक।
अब कहाँ आए हो?
लुधियाना हॉस्पिटल।
किस लिए आए हो?
डैडी के फादर को इलाज करवाने के लिए।
कितनी देर से बैठे हो यहाँ पे?
3 घंटा हो गया, 3-4 घंटा। हाँ जी।
3-4 घंटा हो गया। मालूम हुआ भी हड़ताल क्यों है?
नहीं जी, मुझे मालूम नहीं था।
तो फिर क्या कहना चाहते हो?
क्या कहना था सर, बताना चाहिए। शनिवार को आया था तो बोले मंडे को आना, मंडे को आया तो कह रहे कि होगा ही नहीं।
तो इन्होंने पैम्पलेट भी दिए थे साथ में लोगों को दे रहे, कुछ नहीं दिया।
कुछ भी नहीं दिया जी, कुछ नहीं कह रहे, बिना एक्सरा का हम इलाज नहीं कर सकते।
ਮੇਰਾ ਨਾਮ ਪਰਮਜੀਤ।
ਅੱਜ ਕਿੱਥੇ ਆਏ ਹੋ ਅੱਜ?
ਆ ਸਕਿਨ ਵਾਲੇ ਡਾਕਟਰ ਕੋਲ।
ਤੇ ਕੀ ਕਹਿੰਦੇ ਆ ਜੀ?
ਉਹ ਕਹਿੰਦੇ ਅੱਜ ਹੜਤਾਲ ਹੈ, ਅੱਜ ਆਉਣਾ ਨਹੀਂ ਡਾਕਟਰ ਨੇ, 11 ਵਜੇ ਤੱਕ ਆਉਣਾ ਨਹੀਂ ਹੈਗਾ। ਵੀ ਡਾਕਟਰਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਪਈਆਂ, ਇਸ ਵਜ੍ਹਾ ਨਾਲ ਡਾਕਟਰ ਆ ਨਹੀਂ ਰਹੇ, ਸਭ ਬੈਠੇ ਪੇਸ਼ੈਂਟ ਪਰੇਸ਼ਾਨ ਹੋ ਰਹੇ ਹੈ।
ਤੇ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਉਹ ਬਹੁਤ ਪਰੇਸ਼ਾਨ ਹੋ ਰਹੇ ਹੈ। ਸਕਿਨ ਵਾਲੇ ਕੋਲ ਆਏ ਸੀ, ਖੁਜਲੀ ਖੁਜਲੀ ਹੁੰਦੀ ਹੈ, ਦਵਾਈ ਲੈਣੀ ਸੀਗੀ ਤਾਂ ਮਿਲ ਹੀ ਨਹੀਂ ਰਹੇ ਹੈਗੇ।
ਤੇ ਹੁਣ ਕੀ ਕਹਿਣਾ ਚਾਹੋਗੇ?
ਬਸ ਹੁਣ ਵਾਪਸ ਚਲੇ ਜਾਣਾ ਬੈਠ ਬੈਠ ਕੇ, ਹੁਣ ਦੁਬਾਰਾ ਤੇ ਆ ਨਹੀਂ ਹੁੰਦਾ, ਦੂਰੋਂ ਆਉਂਦੇ ਹਾਂ, ਫਿਰ ਦੁਬਾਰਾ ਦੁਬਾਰਾ ਤੇ ਆਉਣ ਨਹੀਂ ਹੁੰਦਾ ਹੈਗਾ। ਫਿਰ ਕੱਲ੍ਹ ਆਵਾਂਗੇ, ਕੱਲ੍ਹ ਫਿਰ ਹੜਤਾਲ ਹੋਈ ਹੋਣੀ ਹੈ, ਹੋਰ ਕੀ ਕਰੀਏ।
ਤੇ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਜਦ ਭਗਵੰਤ ਮਾਨ ਇੰਨੇ ਇੰਨੇ ਵਾਅਦੇ ਕਰਦਾ ਹੈ, ਉਹਨਾਂ ਨੂੰ ਕਰਨੀਆਂ ਚਾਹੀਦੀਆਂ। ਵਾਅਦੇ ਬਹੁਤ ਕਰਦੇ ਆ ਪਰ ਪੂਰੇ ਹੁੰਦੇ ਨਹੀਂ ਹੈਗੇ, ਕਰਨਾ ਚਾਹੀਦਾ ਉਹਨਾਂ ਨੂੰ।
ਨਵਜੋਤ ਕੌਰ।
ਕਿਹੜੀ ਜਗ੍ਹਾ ਆਏ ਹੋ ਜੀ ਇਸ ਟਾਈਮ?
ਐਵੇਂ ਦੋਰਾਹੇ ਤੋਂ ਆਏ ਹਾਂ।
ਕੀ ਪਰੇਸ਼ਾਨੀ ਕੀ ਸੀ?
ਮੇਰੇ ਸਟੋਨ ਹੈ, ਉਹਦੇ ਲਈ ਆਏ ਹਾਂ।
ਓਕੇ।
ਕਿਹੜੀ ਜਗ੍ਹਾ ਆਏ ਹੋ ਇਸ ਟਾਈਮ?
ਲੁਧਿਆਣਾ ਸਿਵਲ ਹਸਪੀਟਲ 'ਚ।
ਤੇ ਕੀ ਕਹਿੰਦੇ ਕਿ ਪਈ ਡਾਕਟਰ ਸਾਹਿਬ ਆਏ ਕਿ ਨਹੀਂ ਆਏ? ਕਦ ਤੋਂ ਆਏ ਹੋਏ?
ਡਾਕਟਰ ਸਾਹਿਬ ਅਜੇ ਆਏ ਨਹੀਂ ਕਿਉਂਕਿ ਹੜਤਾਲ ਚੱਲ ਰਹੀ। ਮੈਨੂੰ ਵੀ ਹੁਣੇ ਹੀ ਪਤਾ ਚੱਲਿਆ ਇੱਥੇ ਆ ਕੇ ਵੀ 3 ਦਿਨਾਂ ਦੀ ਇਹਦੀ ਹੜਤਾਲ ਹੈ।
ਤੇ ਕਿੰਨੇ ਵਜੇ ਤੁਸੀਂ ਬੈਠੇ ਹੋ ਉੱਥੇ ਆ ਕੇ?
ਮੈਨੂੰ ਤਕਰੀਬਨ ਅੱਧਾ ਘੰਟਾ ਹੋ ਗਿਆ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਪਰੇਸ਼ਾਨੀ ਤਾਂ ਹੈ, ਚਲੋ ਡਾਕਟਰ ਨੇ ਅਪੁਆਇੰਟਮੈਂਟ ਸੀ ਸਾਡੀ, ਟਾਈਮ ਦਿੱਤਾ ਸੀ ਉਹਨਾਂ ਨੇ ਵੀ 15 ਦਿਨ ਬਾਅਦ ਆਇਓ, ਬਟ ਨਹੀਂ ਪਤਾ ਸੀ ਸਾਨੂੰ ਵੀ 15 ਦਿਨ ਬਾਅਦ।
ਹੜਤਾਲ ਤੇ ਜਾਣਾ ਜਾਇਜ਼ ਆ?
ਹਾਂਜੀ, ਹੜਤਾਲ ਜਾਇਜ਼ ਹੈ ਕਿਉਂਕਿ ਡਾਕਟਰ ਪ੍ਰੋਪਰ ਨਹੀਂ ਹੈਗੇ ਇੱਥੇ, ਘੱਟ ਨੇ ਡਾਕਟਰ ਅਤੇ ਮਰੀਜ਼ ਬਹੁਤ ਜ਼ਿਆਦਾ ਅਤੇ ਮਰੀਜ਼ ਪਰੇਸ਼ਾਨੀ 'ਚ ਰਹਿੰਦੇ ਨੇ।
ਤੇ ਕੀ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ?
ਹਾਂਜੀ, ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਬਿਲਕੁਲ।
ਮੇਰਾ ਨਾਮ ਪਰਮਿੰਦਰ ਕੌਰ।
ਜੀ, ਕਿਹੜੀ ਜਗ੍ਹਾ ਆਏ ਹੋਏ ਹੋ ਇਸ ਟਾਈਮ?
ਅਸੀਂ ਸਿਵਲ ਹਸਪੀਟਲ ਲੁਧਿਆਣੇ ਆਏ ਹਾਂ।
ਜੀ, ਤੇ ਕਿੰਨੀ ਦੇਰ ਤੋਂ ਆਏ ਹੋਏ ਆ?
ਅਸੀਂ ਸਵੇਰ 9 ਵਜੇ ਦੇ ਬੈਠੇ ਹਾਂ ਇੱਥੇ ਆ ਕੇ।
ਤੇ ਡਾਕਟਰ ਮਿਲੇ?
ਨਹੀਂ ਸਰ।
ਤੇ ਪਤਾ ਕੋਈ ਹੜਤਾਲ ਵਗੈਰਾ ਹੈ?
ਹਾਂਜੀ, ਕਹਿ ਰਹੇ ਆ 11 ਵਜੇ ਤੋਂ ਬਾਅਦ ਆਉਣਗੇ, ਸਟ੍ਰਾਈਕ ਚੱਲ ਰਹੀ ਹੈ ਡਾਕਟਰਾਂ ਦੀ।
ਉਹ ਜਿਹੜੀਆਂ ਉਹਨਾਂ ਦੀਆਂ ਸ਼ਿਕਾਇਤਾਂ ਵਾ, ਮੰਗਾਂ ਵਾ, ਉਹ ਜਾਇਜ਼ ਹੈ ਕਿ ਨਜਾਇਜ਼ ਹੈ?
ਸਰ, ਸਾਡਾ ਤਾਂ ਇਹੀ ਕਹਿਣਾ, ਜੇ ਜਾਇਜ਼ ਆ ਤਾਂ ਫਿਰ ਉਹਨਾਂ ਨੂੰ ਮੰਨਣੀਆਂ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਜਾਇਜ਼ ਤਾਂ ਮੰਗਾਂ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਇੰਨਾ ਲੋਕ ਪਰੇਸ਼ਾਨ ਹੁੰਦੇ ਆ, ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ ਸਾਰੇ, ਡਾਕਟਰਾਂ ਨੂੰ ਉਡੀਕ ਰਹੇ ਹਾਂ, ਲਾਈਨਾਂ 'ਚ ਲਾਈਨਾਂ ਲੱਗ ਰਹੀਆਂ, ਲੋਕ ਮੁੜੀ ਜਾਂਦੇ ਆ ਡੇਲੀ।
ਸਰਕਾਰ ਨੂੰ ਹੀ ਚਾਹੀਦਾ ਇਹ ਤਾਂ।
ਜਿਵੇਂ ਉਹ ਕਹਿ ਰਹੇ ਵੀ ਡਾਕਟਰ ਵਧਾਉਣੇ ਚਾਹੀਦੇ ਆ।
ਬਿਲਕੁਲ ਵਧਾਉਣੇ ਚਾਹੀਦੇ। 2800 ਪੋਸਟਾਂ ਵਿਹਲੀਆਂ ਪਈਆਂ ਫਿਲਹਾਲ ਅਜੇ ਤੱਕ ਤਾਂ, ਕੱਢਣੀਆਂ ਚਾਹੀਦੀਆਂ ਸਰਕਾਰ ਨੂੰ। ਹਾਂਜੀ।
ਜਿਵੇਂ ਨਾਈਟ ਦੇ ਵੇਲੇ ਲੇਡੀਜ਼ ਡਾਕਟਰ ਹੈਗੀਆਂ, ਉਹਨਾਂ ਲਈ ਸਿਕਿਉਰਿਟੀ ਲਈ ਕਹਿ ਰਹੇ ਆ।
ਹਾਂਜੀ, ਬਿਲਕੁਲ ਜੀ।
ਤੇ ਜਾਇਜ਼ ਹੈ ਮੰਗਾਂ ਤੁਹਾਡੇ?
ਬਿਲਕੁਲ ਜਾਇਜ਼ ਆ ਮੰਗਾਂ, ਉਹਨਾਂ ਦੀਆਂ ਵੀ ਜਾਇਜ਼ ਆ ਮੰਗਾਂ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ।
ਡਾਕਟਰ ਸੁਰਭੀ ਸਿੰਘਲ।
ਜੀ ਮੈਮ, ਸਟ੍ਰਾਈਕ ਕਰ ਰਹੇ ਹਾਂ ਵੂਮਨ ਡਾਕਟਰ ਖਾਸ ਕਰਕੇ ਤਾਂ ਸਿਕਿਉਰਿਟੀ ਕਾਫੀ ਇਸ਼ੂ ਹੈ, ਤੇ ਉਸ ਨੂੰ ਲੈ ਕੇ ਕੀ ਤੁਹਾਡਾ ਇਸ਼ੂਸ ਮੇਨ ਮੇਨ ਨੇ? ਕਿਉਂਕਿ ਤੁਹਾਨੂੰ ਖਾਸ ਕਰਕੇ ਇੱਥੇ ਕਾਫੀ ਕਈ ਵਾਰ ਹਾਲਾਤ ਵਿਗੜ ਜਾਂਦੇ ਨੇ।
ਸਾਨੂੰ ਲੇਬਰ ਰੂਮ ਦੇ ਵਿੱਚ ਸਿਕਿਉਰਿਟੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਦੋਂ ਕੋਈ ਪੇਸ਼ੈਂਟ ਸਿੱਕ ਹੋ ਜਾਂਦੀ ਹੈ, ਸਾਡੇ ਸਮਝਾਉਣ ਦੇ ਬਾਵਜੂਦ ਵੀ ਪੇਸ਼ੈਂਟ ਦੇ ਰਿਸ਼ਤੇਦਾਰ ਐਗਰੈਸਿਵ ਹੋ ਜਾਂਦੇ ਨੇ, ਲੜਾਈ 'ਤੇ ਗਾਲੀ ਗਲੋਚ 'ਤੇ ਉਤਰ ਆਉਂਦੇ ਨੇ। ਉਸ ਟਾਈਮ 'ਤੇ ਸਾਡੇ ਫੀਮੇਲ ਜਿਹੜੀਆਂ ਰੈਜ਼ੀਡੈਂਟ ਡਾਕਟਰਸ ਹੈ ਜਾਂ ਅਸੀਂ ਵੀ ਜਦੋਂ ਡਿਊਟੀ 'ਤੇ ਹੁੰਦੇ ਹਾਂ, ਸਾਡੇ ਲਈ ਕੋਈ ਸਿਕਿਉਰਿਟੀ ਦਾ ਸਾਧਨ ਨਹੀਂ ਹੈ। ਇਸ ਲਈ ਸਿਕਿਉਰਿਟੀ ਦਾ ਸਾਡੇ ਲਈ ਹੋਣੀ ਬਹੁਤ ਜ਼ਰੂਰੀ ਹੈ, ਤਾਂ ਹੀ ਕੰਟੀਨਿਊ ਹੋ ਸਕਦੀਆਂ ਨੇ ਅੱਗੇ ਸਰਵਿਸਿਜ਼।
ਜੀ, ਰੀਸੈਂਟਲੀ ਕਲਕੱਤਾ ਜੋ ਹਾਦਸਾ ਹੋਇਆ ਸੀ, ਉਸ ਤੋਂ ਬਾਅਦ ਕਾਫੀ ਰੋਸ ਦੇਖਣ ਨੂੰ ਮਿਲਿਆ, ਤੁਸੀਂ ਵੀ ਕਿਤੇ ਵਿਰੋਧ ਕੀਤਾ, ਆਲ ਓਵਰ ਇੰਡੀਆ ਵਿਰੋਧ। ਤੁਹਾਨੂੰ ਲੱਗਦਾ ਕਿ ਉਸ ਨੂੰ ਲੈ ਕੇ ਕੁਝ ਖਾਸ ਇੰਤਜ਼ਾਮ ਕੀਤੇ ਉਸ ਅਜਿਹੇ ਹਾਲਾਤਾਂ ਨੂੰ ਲੈ ਕੇ?
ਸਾਡੇ ਇੱਥੇ ਤਾਂ ਹਾਲੇ ਕੁਛ ਨਹੀਂ ਹੋਇਆ ਅਤੇ ਸਿਕਿਉਰਿਟੀ ਪਰਸਨਲ ਸਾਰੀ ਜਗ੍ਹਾ ਪੋਸਟਡ ਹੋਣੇ ਚਾਹੀਦੇ ਨੇ। ਲੇਬਰ ਰੂਮ ਦੇ ਵਿੱਚ ਕਮ ਸੇ ਕਮ ਦੋ ਜਾਂ ਤਿੰਨ ਹੋਣੇ ਚਾਹੀਦੇ ਨੇ, ਉਹ ਆਪਰੇਸ਼ਨ ਥੀਏਟਰ ਦੇ ਬਾਹਰ ਹੋਣੇ ਚਾਹੀਦੇ ਨੇ ਅਤੇ ਪੇਸ਼ੈਂਟਸ ਦੇ ਨਾਲ ਜਿਹੜੇ ਰਿਲੇਟਿਵਸ ਹੈ, ਉਹਨਾਂ ਦੀ ਵੀ ਗਿਣਤੀ ਘੱਟ ਹੋਣੀ ਚਾਹੀਦੀ ਹੈ। ਐਂਟਰੀ 'ਤੇ ਹੀ ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ ਕਿ ਮਰੀਜ਼ ਦੇ ਨਾਲ ਇੱਕ ਬੰਦਾ ਹੀ ਰੁਕੇਗਾ।
ਮੌਜੂਦਾ ਸਥਿਤੀ ਕੀ ਹੈ ਮੌਜੂਦਾ?
ਮੌਜੂਦਾ ਸਥਿਤੀ ਇਹ ਹੈ ਕਿ ਜਿੰਨੇ ਮਰਜ਼ੀ ਆ ਜਾਂਦੇ ਹਨ ਅਤੇ ਪੇਸ਼ੈਂਟ ਕੋਲ ਰੁਕਦੇ ਹਨ।
ਕੋਈ ਨਹੀਂ ਰੋਕ ਟੋਕ?
ਕੋਈ ਰੋਕ ਟੋਕ ਨਹੀਂ ਹੈ।
ਦੇਖੋ, ਸਾਡੀ ਇਹ ਡਿਮਾਂਡ ਸਰਕਾਰ ਤੋਂ ਰਹੀ ਹੈ, ਉਹ ਇਹ ਹੈ ਕਿ ਜੋ ਸਰਕਾਰੀ ਸਿਹਤ ਅਦਾਰੇ ਨੇ ਉਹਨਾਂ ਨੂੰ ਮਜ਼ਬੂਤ ਕੀਤਾ ਜਾਏ, ਡਾਕਟਰ ਭਰਤੀ ਕੀਤੇ ਜਾਣ, ਜੋ ਡਾਕਟਰ ਆਲਰੇਡੀ ਡਿਪਾਰਟਮੈਂਟ 'ਚ ਹੈਗੇ ਉਹਨਾਂ ਨੂੰ ਰਿਟੇਨ ਕੀਤਾ ਜਾਏ, ਉਹਨਾਂ ਨੂੰ ਸਿਕਿਉਰਿਟੀ ਸੇਫਟੀ ਦਿੱਤੀ ਜਾਏ। ਇਹ ਲੜਾਈ ਬੇਸਿਕਲੀ ਅਸੀਂ ਲੋਕਾਂ ਲਈ ਲੜ ਰਹੇ ਹਾਂ ਤਾਂ ਕਿ ਲੋਕਾਂ ਨੂੰ ਹਸਪਤਾਲ ਦੇ ਵਿੱਚ ਡਾਕਟਰ ਉਹਨਾਂ ਨੂੰ ਮਿਲਣ, ਜੋ ਸੇਵਾਵਾਂ ਉਹਨਾਂ ਦਾ ਹੱਕ ਹੈ ਉਹ ਉਹਨਾਂ ਨੂੰ ਮਿਲੇ। ਅਤੇ ਅਸੀਂ ਵੈਸੇ ਤਾਂ ਅੱਜ ਤੋਂ ਪੂਰੇ ਦਿਨ ਦੀ ਸਟ੍ਰਾਈਕ ਕਰਨੀ ਸੀਗੀ, ਪਰ ਸਰਕਾਰ ਵੱਲੋਂ ਸਾਨੂੰ 11 ਤਰੀਕ ਨੂੰ ਬੁਲਾਇਆ ਗਿਆ ਮੀਟਿੰਗ 'ਤੇ, ਅਤੇ ਸਾਨੂੰ ਇੱਕ ਮੈਸੇਜ ਆਇਆ ਸੀ, ਇੱਕ ਰਿਕੁਐਸਟ ਆਈ ਸੀ ਕਿ ਤੁਸੀਂ ਹਾਲੇ ਜੋ ਸਾਡੀ ਲੜਾਈ ਹੈਗੀ ਉਹਨੂੰ ਮਾੜਾ ਜਿਹਾ ਮੋਡਰੇਟ ਕਰ ਦਿਓ। ਉਸ ਕਰਕੇ ਅਸੀਂ ਜੋ OPD ਹੈ ਉਹ ਅੱਧਾ ਦਿਨ ਲਈ ਬੰਦ ਕੀਤੀ ਹੈ। ਪਰ ਜੇ ਪਰਸੋਂ ਦੀ ਮੀਟਿੰਗ ਦੇ ਵਿੱਚ ਸਾਨੂੰ ਕੋਈ ਠੋਸ ਸਬੂਤ ਸਰਕਾਰ ਵੱਲੋਂ ਨਹੀਂ ਦੇਖਣ ਨੂੰ ਮਿਲਦਾ, ਤਾਂ ਅਸੀਂ 12 ਤਰੀਕ ਤੋਂ ਕੰਪਲੀਟ OPD closure indefinite ਤੌਰ 'ਤੇ ਕਰ ਦੇਵਾਂਗੇ।
ਤੇ ਤੁਹਾਡੇ ਮਤਲਬ ਐਮਰਜੈਂਸੀ ਸੇਵਾਵਾਂ ਜਾਂ ਹੋਰ ਸੇਵਾਵਾਂ ਬੰਦ ਨੇ, ਸਿਰਫ OPD?
Emergency services ਸਾਡੀ ਔਨ ਨੇ, ਚੱਲਦੀਆਂ ਪਈਆਂ ਨੇ। ਫਿਲਹਾਲ OPD ਬੰਦ ਨੇ ਤੇ ਕੁਝ ਹੋਰ ਸੇਵਾਵਾਂ ਉਹਦੇ ਨਾਲ ਜੋ ਹੈਗੀਆਂ ਉਹ ਬੰਦ ਨੇ।
ਜੀ, ਇੱਕ ACP ਦਾ ਜ਼ਿਕਰ ਕਰ ਰਹੇ ਤੁਸੀਂ, ਕੀ ਸਰ ਉਹ?
ਦੇਖੋ, ACP ਇੱਕ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਹੈ। ਉਹ ਡਾਕਟਰਾਂ ਦੀ ਸਮਾਂਬੱਧ ਨਿਯਮਿਤ ਤੌਰ 'ਤੇ ਤਰੱਕੀ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਜੋ ਪ੍ਰੋਫੈਸ਼ਨਲ ਸੈਟਿਸਫੈਕਸ਼ਨ ਡਾਕਟਰਾਂ ਵਿੱਚ ਹੁੰਦੀ ਉਹ ਬਣੀ ਰਹਿੰਦੀ ਹੈ। ਡਾਕਟਰ ਡਿਪਾਰਟਮੈਂਟ ਛੱਡ ਕੇ ਨਹੀਂ ਜਾਂਦੇ। ਇਹਦੇ ਵਿੱਚ ਬੇਸਿਕਲੀ ਲੋਕਾਂ ਦਾ ਫਾਇਦਾ ਹੈ। ਡਿਪਾਰਟਮੈਂਟ ਦੇ ਵਿੱਚ ਡਾਕਟਰ ਜਿੰਨੇ ਰਹਿਣਗੇ ਤੇ ਸੇਵਾਵਾਂ ਪੇਸ਼ੈਂਟ ਨੂੰ ਹੀ ਮਿਲਣਗੀਆਂ।
ਹੂੰ ਹੂੰ
2021 ਦੇ ਵਿੱਚ ਪਿਛਲੀ ਸਰਕਾਰ ਨੇ ਇਹ ACP ਨੂੰ ਟੈਂਪਰਰੀ ਤੌਰ ਤੇ ਰੋਕਤਾ ਸੀਗਾ, ਜਿਹਦੇ ਕਰਕੇ ਹੁਣ ਇਸ ਟਾਈਮ ਡਾਕਟਰਾਂ ਨੂੰ ਉਹ ਤਰੱਕੀਆਂ ਨਹੀਂ ਮਿਲ ਪਾ ਰਹੀਆਂ ਤੇ ਰੋਸ਼ ਬਹੁਤ ਹੈ ਕੇਡਰ ਦੇ ਵਿੱਚ।
ਜੀ
ਉਹਦੇ ਕਰਕੇ ਡਾਕਟਰਾਂ ਦੀ ਨੌਕਰੀ ਛੱਡਣ ਦੀ ਜੋ ਪੋਟੈਂਸ਼ੀਅਲ ਹੈਗਾ, ਟੈਂਡੈਂਸੀ ਹੈਗੀ, ਉਹ ਵੱਧ ਗਈ ਹੈ।
ਜੀ, ਇਹ ਤੁਸੀਂ ਜ਼ਿਕਰ ਕਰ ਰਹੇ ਹੋ ਤੇ ਡਾਕਟਰਾਂ ਦੀ ਕਮੀ ਕਿੰਨੇ ਕੁ ਦੇਖਿਆ ਵੀ ਡਾਕਟਰ ਰਿਕੁਆਇਰਮੈਂਟ ਹੈਗੀ ਹੈ ਮੌਜੂਦਾ ਸਮੇਂ 'ਚ, ਕੀ ਹਾਲਾਤ ਨੇ?
ਦੇਖੋ, 1991 ਦੇ ਪੋਪੂਲੇਸ਼ਨ ਸਰਵੇ ਦੇ ਅਕੋਰਡਿੰਗ ਫਿਲਹਾਲ 55% ਡਾਕਟਰ ਸਪੈਸ਼ਲਿਸਟ, 55% ਡਾਕਟਰ MBBS ਦੀ ਸ਼ਾਰਟੇਜ ਪੰਜਾਬ ਸਰਕਾਰ ਦੀ ਜਿੰਨੇ ਵੀ ਹੈਗੇ ਪਬਲਿਕ ਹੈਲਥ ਅਦਾਰੇ ਨੇ, ਉਹਦੇ ਵਿੱਚ ਹੈਗੀ ਹੈ ਸਟੇਟ ਲੈਵਲ ਤੇ।
ਜੀ, ਲੇਕਿਨ ਸਰਕਾਰ ਜਿਵੇਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਵੀ ਖੋਲ੍ਹੇ, ਹੋਰ ਵੀ ਕਰ ਰਹੇ ਹਾਂ, ਤੁਹਾਨੂੰ ਲੱਗਦਾ ਕਿ ਇਹਦਾ ਕੋਈ ਫਰਕ ਪਿਆ ਹੈ, ਸਿਰਫ ਇਹ ਛਲਾਵਾ ਹੈ?
ਦੇਖੋ, ਮੁਹੱਲਾ ਕਲੀਨਿਕ ਇੱਕ ਵੱਖਰਾ ਸਿਸਟਮ ਹੈ। ਸਾਡਾ ਜੋ ਸੈਕੰਡਰੀ ਲੈਵਲ ਜੋ ਕੇਅਰ ਸਾਡੀ ਹੈਗੀ ਹੈ ਜ਼ਿਲ੍ਹਾ ਹਸਪਤਾਲ SDH level ਤੇ, ਤੇ ਇੱਕ ਪ੍ਰਾਇਮਰੀ ਲੈਵਲ ਐਮਰਜੈਂਸੀ ਸਰਵਿਸਿਜ਼ ਨੇ, ਉਹ CHC level ਤੇ ਮੇਨਟੇਨ ਕੀਤੀ ਜਾਂਦੀਆਂ। ਫਿਲਹਾਲ ਡਾਕਟਰ ਦੀ ਸ਼ਾਰਟੇਜ ਕਰਕੇ ਤਕਰੀਬਨ ਕਾਫੀ ਸਾਰੀ CHCs ਦੇ ਵਿੱਚ ਐਮਰਜੈਂਸੀ ਦੁਪਹਿਰ 2 ਵਜੇ ਤੋਂ ਬਾਅਦ ਬੰਦ ਹੈ। SDH, DH level ਤੇ MBBS doctor ਨਾ ਹੋਣ ਕਰਕੇ ਸਪੈਸ਼ਲਿਸਟ ਡਾਕਟਰ ਉਹ ਡਿਊਟੀਆਂ ਕਰ ਰਹੇ ਨੇ ਜੋ ਉਹਨਾਂ ਦੇ ਡਿਊਟੀ ਪ੍ਰੋਫਾਈਲ 'ਚ ਆਉਂਦੀਆਂ ਨਹੀਂ, ਜਿਵੇਂ ਪੋਸਟਮਾਰਟਮ ਕਰ ਰਹੇ ਨੇ, ਮੈਡੀਕਲ ਲੀਗਲ ਡਿਊਟੀਆਂ ਕਰ ਰਹੇ ਨੇ, VIP duty ਕਰ ਰਹੇ ਨੇ, ਕੋਰਟ ਦੇ ਵਿੱਚ ਧੱਕੇ ਖਾਣੇ ਪੈਂਦੇ।
ਹੂੰ ਹੂੰ
ਉਹਦੇ ਕਰਕੇ OPD OT ਦਾ ਕੰਮ ਸਫਰ ਹੁੰਦਾ, ਲੋਕੀ ਇੱਥੇ ਆਉਂਦੇ ਨੇ, ਸੇਵਾਵਾਂ ਮਿਲ ਨਹੀਂ ਪਾਉਂਦੀਆਂ, ਖਾਲੀ ਹੱਥ ਜਾਂਦੇ ਨੇ ਵਾਪਸ।
ਤੁਸੀਂ ਰੀਸੈਂਟਲੀ ਪਰਚੇ ਹੀ ਵੰਡੇ ਸੀਗੇ ਤੁਸੀਂ, ਤੇ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਹੁਣ ਪਰੇਸ਼ਾਨੀ ਹੋਏਗੀ? ਹਾਲਾਂਕਿ ਤੁਸੀਂ ਲੋਕਾਂ ਨੂੰ ਆਪਣੇ ਵੱਲੋਂ ਜਾਣਕਾਰੀ ਦਿੱਤੀ ਸੀ, ਲੇਕਿਨ ਲੋਕ ਪਰੇਸ਼ਾਨ ਹੋਣਗੇ ਸਰਕਾਰ ਤੁਹਾਡੇ ਹਲਕੇ 'ਚ।
ਮੈਂ ਤੁਹਾਨੂੰ ਪਹਿਲੇ ਹੀ ਕਹਿ ਦਿੱਤਾ ਕਿ ਇਹ ਲੜਾਈ ਅਸੀਂ ਲੋਕਾਂ ਲਈ ਲੜ ਰਹੇ ਹਾਂ, ਸਾਡੀ ਸਾਂਝੀ ਲੜਾਈ ਹੈ। ਇਹਦਾ ਫਾਇਦਾ ਲੋਕਾਂ ਨੂੰ ਹੀ ਅਲਟੀਮੇਟਲੀ ਹੋਣਾ ਹੈ। ਡਾਕਟਰ ਜਦੋਂ ਡਿਪਾਰਟਮੈਂਟ 'ਚ ਨਵੇਂ ਆਉਣਗੇ, ਪੁਰਾਣੇ ਛੱਡ ਕੇ ਨਹੀਂ ਜਾਣਗੇ, ਤੇ ਉਹਦਾ ਫਾਇਦਾ ਪੇਸ਼ੈਂਟਸ ਨੂੰ ਹੀ ਅਲਟੀਮੇਟਲੀ ਹੋਣਾ ਹੈ।
ਜੀ, ਤੇ ਪੰਜਾਬ ਦੇ ਕਿੰਨੇ ਸਰ ਹਸਪਤਾਲ ਦੇ ਸਿਹਤ ਕੇਂਦਰ ਇਹਨਾਂ 'ਤੇ ਅਸਰ ਪ੍ਰਭਾਵਿਤ ਹੋ ਰਹੇ?
ਦੇਖੋ, ਸਾਰੇ ਕਮਿਊਨਿਟੀ ਹੈਲਥ ਸੈਂਟਰ, ਸਾਰੇ ਸਬ ਡਿਵੀਜ਼ਨ ਹਸਪੀਟਲ ਤੇ ਸਾਰੇ ਜ਼ਿਲ੍ਹਾ ਹਸਪਤਾਲਾਂ 'ਚ ਸਟ੍ਰਾਈਕ ਤੇ ਨੇ ਤੇ ਇਹ ਅਣਮਿੱਥੇ ਟਾਈਮ ਤੱਕ ਸਟ੍ਰਾਈਕ ਤੇ ਰਹਿਣਗੇ ਜਦ ਤੱਕ ਸਾਡੀ ਡਿਮਾਂਡਸ ਨਹੀਂ ਮੰਨੀਆਂ ਜਾਂਦੀਆਂ।
ਜੀ, ਇੱਕ ਸਰ ਲਾਸਟ ਕੁਐਸਚਨ, ਡਾਕਟਰ ਦੀ ਕਦ ਤੋਂ ਭਰਤੀ ਕਿ ਰੀਸੈਂਟਲੀ ਜਿਹੜੇ ਸਿਹਤ ਮੰਤਰੀ ਵੈਸੇ ਉਹ ਕਹਿੰਦੇ ਸੀ ਅਸੀਂ ਸਿਵਲ ਹਸਪਤਾਲ ਸੁਧਾਰ ਕਰਨਾ ਹੈਗਾ, ਅਸੀਂ ਪ੍ਰੋਜੈਕਟ ਲੈ ਕੇ ਜਾ ਰਹੇ ਹਾਂ ਤੇ ਕੁਛ ਉਹ ਕਹਿੰਦੇ ਭਰਤੀ ਕਰਾਂਗੇ, ਹੋਈ ਕਿ ਨਹੀਂ ਹੋਈ ਭਰਤੀ?
ਭਰਤੀਆਂ 400 ਦੀ ਐਡ ਆ ਚੁੱਕੀ ਹੈ, ਉਹਦਾ ਅਸੀਂ ਸਵਾਗਤ ਕਰਦੇ ਹਾਂ, ਪਰ ਸਰਕਾਰ ਨੂੰ ਅਸੀਂ ਇਹ ਕਹਿ ਚੁੱਕੇ ਕਿ ਉਹ 400 ਵੀ ਨਾ ਕਾਫੀ ਹਨ, ਕਿਉਂਕਿ ਐਟਲੀਸਟ 75% ਡੈਫੀਸ਼ੀਐਂਸੀ ਸਰਕਾਰ ਇਸ ਸਾਲ ਦੇ ਐਂਡ ਤੱਕ ਪੂਰੀ ਕਰੇ ਤੇ ਉਸ ਤੋਂ ਬਾਅਦ ਜਿੰਨੇ ਵੀ ਐਨੂਅਲ ਐਟਰੀਸ਼ਨ ਰੇਟ ਹੈ, ਉਹਦੀ ਰਿਪਲੇਸਮੈਂਟ ਭਰਪਾਈ ਸਰਕਾਰ ਕਰੇ।
ਬਣੇ। ਤੇ ਇੱਕ ਤੁਸੀਂ ਸੇਫਟੀ ਦੀ ਗੱਲ ਕੀਤੀ ਸੀ, ਖਾਸ ਕਰ ਵੂਮਨ ਡਾਕਟਰਸ ਵੀ ਕਾਫੀ ਵੱਡੀ ਗਿਣਤੀ ਨਰਸਿਸ ਸਟਾਫ ਹੈਗਾ, ਨਰਸਿੰਗ ਸਟਾਫ, ਉਹਨਾਂ ਨੂੰ ਲੈ ਕੇ ਤੁਸੀਂ ਗੱਲ ਕੀਤੀ ਸੇਫਟੀ ਲੈ ਕੇ।
ਜੀ। ਦੇਖੋ, ਸੇਫਟੀ ਸਿਕਿਉਰਿਟੀ ਸਾਡਾ ਪ੍ਰਾਈਮ ਇਸ਼ੂ ਹੈਗਾ। ਅਸੀਂ ਬੜੀ ਬੜੀ ਡਿਟੇਲ ਮੀਟਿੰਗ ਕੀਤੀ HM ਸਾਹਿਬ ਨਾਲ, ਅਸੀਂ ਪ੍ਰਪੋਜ਼ਲ ਵੀ ਦੇ ਕੇ ਆਏ ਹਾਂ, ਇੱਕ ਫਾਈਨੈਂਸ਼ੀਅਲ ਆਊਟਲੇ ਵੀ ਦਿੱਤਾ ਹੋਇਆ। ਉਹਦੇ ਵਿੱਚ ਸਰਕਾਰ ਨੇ ਫਾਈਨੈਂਸ ਮਿਨਿਸਟਰੀ ਤੋਂ 40 ਕਰੋੜ ਮੰਗੇ ਸੀਗੇ, 12 ਕਰੋੜ ਆ ਗਏ ਨੇ। ਕੁਝ ਕੰਮ ਜ਼ਰੂਰ ਸ਼ੁਰੂ ਹੋਇਆ, ਪਰ ਔਨ ਗਰਾਊਂਡ ਹਾਲ ਤੱਕ ਕੋਈ ਵੀ ਸਾਨੂੰ ਸੇਫਟੀ ਪਰਸਨਲ ਦੇਖਣ ਨੂੰ ਨਹੀਂ ਮਿਲਦਾ।
ਤੇ ਹੁਣ ਤੁਹਾਡਾ ਨੈਕਸਟ ਸਟੈਪ ਕੀ ਹੈ?
ਦੇਖੋ, ਅੱਜ ਕੱਲ੍ਹ ਤੇ ਪਰਸੋਂ ਤਾਂ ਅੱਧੀ ਓਪੀਡੀ ਬੰਦ ਰਹੂਗੀ। ਪਰਸੋਂ ਸਾਡੀ ਮੀਟਿੰਗ ਹੈਗੀ ਹੈ ਫਾਈਨੈਂਸ ਮਿਨਿਸਟਰ ਸਾਹਿਬ ਨਾਲ। ਜੇ ਸਾਨੂੰ ਉਸ ਮੀਟਿੰਗ ਦੇ ਵਿੱਚ ਕੋਈ ਨੋਟੀਫਿਕੇਸ਼ਨ ਸਿਕਿਉਰਿਟੀ ਤੇ ਅਤੇ ACP ਤੇ ਨਹੀਂ ਆਂਦੀ, ਤੇ 12 ਤਰੀਕ ਤੋਂ ਇਨਡੈਫੀਨਿਟ ਟੋਟਲ ਤੌਰ ਤੇ, ਮੁਕੰਮਲ ਤੌਰ ਤੇ ਓਪੀਡੀ ਬੰਦ ਕਰਾਂਗੇ ਅਸੀਂ।